ਕੈਨੇਡਾ ਦੇ ਮਿਸੀਸਾਗਾ ਦੇ ਵਿੱਚ ਦੋ ਵਾਹਨਾਂ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਕਿ ਇੱਕ ਵਿਅਕਤੀ ਨੂੰ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ ਨੇ। ਪੈਰਾਮੈਡੀਕਲ ਟੀਮਾਂ ਦਾ ਕਹਿਣਾ ਹੈ ਕਿ ਐਕਸੀਡੈਂਟ ਭਿਆਨਕ ਹੋਇਆ, ਜਿਸ ਦੇ ਵਿੱਚ ਕਿ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸ ਦੱਸੀ ਜਾ ਰਹੀ ਹੈ। ਹਾਲਾਂਕਿ ਮੌਕੇ ਤੇ ਇਸ ਹਾਦਸੇ ਦੇ ਵਿੱਚ ਦੋ ਕੁੱਲ ਵਿਅਕਤੀ ਨੇ ਜਿਹੜੇ ਜ਼- ਜ਼ਖਮੀ ਹੋਏ ਨੇ, ਜਿਸ ਦੇ ਵਿੱਚੋਂ ਇੱਕ ਵਿਅਕਤੀ ਦੇ ਹਲਕੀਆਂ ਸੱਟਾਂ ਲੱਗੀਆਂ ਨੇ। ਮਿਸੀਸਾਗਾ ਦੇ ਵਿੱਚ ਤੜਕਸਾਰ ਸੋਮਵਾਰ ਨੂੰ ਇਹ ਭਿਆਨਕ ਐਕਸੀਡੈਂਟ ਹੁੰਦਾ। ਇਹ ਐਕਸੀਡੈਂਟ ਜਿਹੜਾ ਨਾਰਥ ਸਰਵਿਸ ਅਤੇ ਕਾਵਥਰਾ ਰੋਡ ਦੇ ਖੇਤਰ ਦੇ ਵਿੱਚ ਸਵੇਰੇ ਤਕਰੀਬਨ ਛੇ ਵੱਜ ਕੇ ਪੰਤਾਲੀ ਕੁ ਮਿੰਟ ਤੇ ਹੁੰਦਾ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਹਾਲਤ ਆ ਗੰਭੀਰ ਦੱਸੀ ਜਾਂਦੀ ਹੈ। ਤਾਂ ਸੋਮਵਾਰ ਨੂੰ ਸਵੇਰੇ ਘਟਨਾ ਵਾਲੀ ਥਾਂ ਦੇ ਉੱਪਰ ਫੁਟੇਜ ਦੇ ਵਿੱਚ ਪਤਾ ਲੱਗਦਾ ਕਿ ਇੱਕ ਕਾਲੀ ਐਸਯੂਵੀ ਅਤੇ ਇੱਕ ਕਾਲੀ ਡੌਜ ਦੇ ਵਿੱਚ ਡੌਜ ਪਿਕਅਪ ਦੇ ਵਿੱਚ ਭਿਆਨਕ ਟੱਕਰ ਹੋਈ ਆ। ਹਾਲੇ ਤੱਕ ਕਾਰਨਾਂ ਦਾ ਸਪਸ਼ਟ ਨਹੀਂ ਹੋਇਆ ਕਿ ਆਖਰ ਐਕਸੀਡੈਂਟ ਕਿਉਂ ਹੋਇਆ, ਪਰ ਇਸ ਦੇ ਵਿੱਚ ਮੌਕੇ ਤੇ ਪੈਰਾਮੈਡੀਕਲ ਦੀਆਂ ਟੀਮਾਂ ਪਹੁੰਚੇ ਨੇ, ਜਿਸ ਦੁਆਰਾ ਕਿ ਜ਼ਖਮੀ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਇੱਕ ਵਿਅਕਤੀ ਆ ਜਿਹੜਾ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ ਤੇ ਦੂਜਾ ਜਿਹੜਾ ਉਸ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਤਾਂ ਕੈਨੇਡਾ ਦੇ ਮਿਸੀਸਾਗਾ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ।